ਬਾਈ ਲੱਖੇ।
ਹਾਂਜੀ।
ਜਿਹੜਾ ਇੱਕ ਮਾੜਾ ਜ਼ਿਮੀਂਦਾਰ ਹੁੰਦਾ ਨਾ,
ਹਾਂਜੀ,
ਤੇ ਮੰਨ ਲਓ ਫਾਹਾ ਲੈ ਲੈਂਦਾ, ਲੋਕ ਕਹਿੰਦੇ ਆ ਯਾਰ ਵੀ ਪਹਿਲਾਂ ਕਰਜ਼ਾ ਚੱਕ ਲੈਂਦੇ ਆ, ਭਰਦੇ ਨਹੀਂ, ਫਾਹਾ ਲੈਂਦੇ ਆ।
ਹਾਂਜੀ।
ਯਾਰ ਜਿਹੜੇ ਕਿੱਲੇ ਦੋ ਕਿੱਲੇ ਵਾਲੇ ਮਾੜੇ ਜ਼ਿਮੀਂਦਾਰ ਆ, ਉਹਨਾਂ ਦੇ ਯਾਰ ਹਾਲਾਤ ਯਾਰ ਬਿਆਨ ਕਰ ਜੇ ਕੁਝ ਲਿਖਿਆ ਤਾਂ ਯਾਰ ਕੁਝ ਗਾ ਕੇ ਹੈ, ਤੇ ਪਤਾ ਲੱਗੇ ਸਰਕਾਰਾਂ ਨੂੰ ਪਤਾ ਲੱਗੇ ਜਿਹੜੇ ਤਾਨੇ ਮਾਰਦੇ ਆ ਲੋਕ ਉਹਨਾਂ ਨੂੰ।
ਹਾਂਜੀ, ਹਾਂਜੀ, ਹਾਂਜੀ।
ਸੁਣਾਈ ਬਾਈ।
ਕਰਜ਼ਾ ਵਾਪਸ ਲੈਣ ਸੀ ਆਏ ਜਿਹੜੇ, ਖੋਲ ਕੇ ਲੈ ਗਏ ਮੱਝਾਂ ਗਾਵਾਂ। ਆੜਤੀਏ ਵੀ ਕਰ ਗਏ ਕਿਨਾਰਾ, ਮੈਂ ਦੱਸੋ ਕਿੱਧਰ ਨੂੰ ਜਾਵਾਂ। ਹੱਡ ਬੀਤੀ ਐ ਮੇਰੀ ਮਿੱਤਰੋ, ਹੱਡ ਬੀਤੀ ਐ ਮੇਰੀ ਮਿੱਤਰੋ, ਕੋਲੇ ਬਚਿਆ ਨਾ ਇੱਕ ਵੀ ਆਨਾ। ਇੱਕ ਕਰਜ਼ੇ ਦੀ ਪੰਡ ਸੀ ਭਾਰੀ, ਰਹਿੰਦੇ ਲੋਕ ਮਾਰਨ ਤਾਨਾ। ਇੱਕ ਕਰਜ਼ੇ ਦੀ ਪੰਡ ਸੀ ਭਾਰੀ, ਰਹਿੰਦੇ ਲੋਕ ਮਾਰਨ ਤਾਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਗੱਲ ਤੇਰੀ ਸੱਚਾਈ ਆ। ਅਗਲੇ ਮੱਝਾਂ ਗਾਵਾਂ ਖੋਲਣ ਤੀਕਰ ਜਾਂਦੇ ਆ ਬਾਈ, ਹਨਾ ਯਾਰ।
ਹਾਂਜੀ।
ਤੇ ਯਾਰ ਕੀ ਉੱਥੇ ਯਾਰ ਕੀ ਬੀਤਦੀ ਹੋਊਗੀ ਯਾਰ ਉਹ ਬੰਦੇ ਦੇ ਦਿਲ ਤੇ ਯਾਰ, ਜਿਹਦੇ ਮੰਨ ਲਓ ਸਿਰ ਕਰਜ਼ਾ ਅਗਲਾ ਕੋਈ ਸ਼ੌਂਕ ਨੂੰ ਨਹੀਂ ਚੱਕਦਾ ਯਾਰ। ਮੈਂ ਨਹੀਂ ਵੇਖਿਆ ਵੀ ਮਾੜੇ ਜ਼ਿਮੀਂਦਾਰ ਨੇ ਕਰਜ਼ਾ ਚੱਕ ਕੇ ਕੋਈ ਵੱਡਾ ਟਰੈਕਟਰ ਲਿਆਂਦਾ ਜਾਂ ਯਾਰ ਬਾਹਲਾ ਉਹੋ ਜਿਹਾ ਕੰਮ ਕਰਿਆ।
ਹਾਂ।
ਤੇ ਉਹਦਾ ਤਾਂ ਵਿਚਾਰੇ ਦਾ ਯਾਰ ਖੰਡ ਚਾਹ 'ਚ ਹੀ ਕਰਜ਼ਾ ਚੜ ਜਾਂਦਾ, ਫਿਰ ਕੋਈ ਕੁੜੀ ਦਾ ਵਿਆਹ ਕਰਨਾ ਹਨਾ। ਤੇ ਬਾਈ ਵਧੀਆ ਗੱਲ ਆ।
ਕਰਜ਼ਾ ਕਰਜ਼ਾ ਸਿਰ ਹੋ ਜੇ ਬਾਈ, ਘਰ ਦੇ ਭਾਂਡੇ ਵਿਕ ਜਾਂਦੇ ਆ ਬੰਦੇ।
ਨਹੀਂ ਸਹੀ ਬਾਈ, ਬਹੁਤ ਵਧੀਆ ਬਾਈ ਯਾਰ, ਤੇਰੀ ਨਾ ਜਿਹੜੀ ਸੋਚ, ਤੇਰਾ ਲਿਖਿਆ ਬਹੁਤ ਘੈਂਟ ਆ ਬਾਈ ਯਾਰ, ਆਪਾਂ ਨੂੰ ਸਲੂਟ ਕਰਦੇ ਆ ਵੀਰੇ, ਸਲੂਟ।
ਉਹ ਸੰਦ ਖੇਤੀ ਵਾਲੇ ਜਾਂਦੇ ਨਹੀਂ ਬਣਾਏ ਤੇ ਮੰਗ ਮੰਗ ਟਾਈਮ ਸਾਰਦਾ। ਉਹ ਨਾ ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ ਏ?